ਹਾਂਜੀ ਸਰਪੰਚ ਸਾਹਿਬ, ਤੁਹਾਡੇ ਦਿਆਲ ਭੜੰਗ ਵਿੱਚ ਜੋ ਝਗੜਾ ਹੋਇਆ, ਉਹਦਾ ਕੀ ਕਾਰਨ ਮੇਨ?
ਇਹ ਜੀ 6 ਕੁ ਵਜੇ ਦੀ ਗੱਲ ਜੇ 17 ਤਰੀਕ ਦੀ, ਤੇ ਇਹ ਦੋਵੇਂ ਘਰ ਇੱਕ ਦੂਜੇ ਨੂੰ ਆਹਮੋ ਸਾਹਮਣੇ ਸੀ ਤੇ ਮੈਂ ਆਇਆ ਇਹਨਾਂ ਨੂੰ ਹਟਾ ਕੇ ਘਰੋਂ ਘਰੀ ਵਾੜ ਕੇ ਗਿਆ ਸੀ ਤੇ ਹਜੇ ਮੈਂ ਘਰ ਹੀ ਪਹੁੰਚਾ ਜਾ ਕੇ ਤੇ ਫਿਰ ਮੁੰਡਾ ਆਇਆ ਵੀ ਉਹ ਉੱਥੇ ਲੜਾਈ ਹੋ ਗਈ ਆ। ਤੇ ਜਦੋਂ ਆਣ ਕੇ ਮੈਂ ਵੇਖਿਆ, ਇਹ ਜਤਿੰਦਰ ਸਿੰਘ ਆ, ਪੁੱਤਰ ਬਲਕਾਰ ਸਿੰਘ, ਵਾਸੀ ਦਿਆਲ ਭੜੰਗ, ਉਹਨੂੰ ਇੱਥੇ ਵੱਢ ਫੱਟ ਕੇ, ਇੱਥੇ ਜਿੱਥੇ ਹੁਣ ਆਪਾਂ ਖਲੋਤੇ ਆ, ਉਹ ਉਹਨੂੰ ਖਿੱਚ ਕੇ ਲੈ ਗਏ ਘਰੋਂ ਤੇ ਵੱਢ ਫੱਟ ਉੱਤੇ ਵਾਹਵਾ ਕੀਤੀ ਇਹਨਾਂ ਨੇ।
ਤੇ ਹੁਣ ਜਿਹੜੇ ਅੱਗ ਲੱਗ ਦਾ ਕਾਰਨ, ਉਹ ਕੀ ਕਾਰਨ ਹੈ ਜੀ, ਜੋ ਇਹਨਾਂ ਦੇ ਦੋਸ਼ ਲੱਗ ਰਹੇ ਨੇ?
ਜਦੋਂ ਅੱਗ ਲੱਗੀ ਹੈ ਨਾ, ਇਹਨਾਂ ਮੈਨੂੰ ਫੋਨ ਕੀਤਾ 12, 12:30 ਦੇ ਵਿੱਚ, ਤੇ ਉਹ ਵਕਤ ਉੱਥੇ ਕੋਈ ਨਹੀਂ ਸੀ ਹੈਗਾ ਜੀ। ਇਹ ਕਹਿੰਦੇ ਵੀ ਅੰਦਰ ਦੋ ਜਣੇ ਹੈਗੇ ਸੀ, ਕੋਈ ਨਹੀਂ ਅੰਦਰ, ਜਿੰਦਰਾ ਵੱਜਾ, ਇੱਕ ਜਿੰਦਰਾ ਉਹਨਾਂ ਦਾ ਟੁੱਟਾ ਪਰਲਾ। ਹੁਣ ਇਹ ਵੇਖੋ, ਪਤਾ ਨਹੀਂ ਪੁਲਿਸ ਕਰਨ ਡਈ ਆ, ਜਿਹੜਾ ਕੋਈ ਮੁਜਰਮ ਹੋਏਗਾ, ਅਸੀਂ ਕਹਿੰਦੇ ਵੀ ਸਹੀ ਬੰਦੇ ਨੂੰ, ਜਿਹੜਾ ਮੁਜਰਮ ਹੈ ਉਹਨੂੰ ਸਜ਼ਾ ਮਿਲੇ, ਜਿਹਨੇ ਕੀਤਾ ਦੋਸ਼ੀ ਨੂੰ।
ਠੀਕ ਹੈ ਸਰ।
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਅੱਜ ਪਿੰਡ ਦਿਆਲ ਭੜੰਗ ਵਿਖੇ ਕਿਹਦੇ ਕਾਰਨ ਇਕੱਠ ਹੋਇਆ ਜੀ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜਾ ਇਕੱਠ ਹੋਇਆ ਜੀ, ਇੱਕ ਜਿਹੜਾ ਪਰਚਾ ਸੀ ਕੋਈ 17 ਤਰੀਕ ਤੇ ਇੱਕ ਝਗੜਾ ਹੁੰਦਾ ਆ, ਬਹੁਤ ਜ਼ਿਆਦਾ ਗੁੰਡਾਗਰਦੀ ਦਾ ਨਾਚ ਜਿਹੜਾ ਨਚਾਇਆ ਜਾਂਦਾ ਹੈ ਪਰਿਵਾਰ ਨੂੰ, ਉਹਦੇ ਵਿੱਚ ਜਤਿੰਦਰਪਾਲ ਨੂੰ ਜਿਹੜੀ ਕੁੱਟਮਾਰ ਬਹੁਤ ਜ਼ਿਆਦਾ ਹੁੰਦੀ ਆ, ਵੱਢਿਆ ਜਾਂਦਾ ਆ ਤੇਜ਼ ਧਾਰ ਹਥਿਆਰਾਂ ਦੇ ਨਾਲ। ਉਹ 18 ਦਿਨਾਂ ਬਾਅਦ ਪਰਚਾ ਹੁੰਦਾ ਆ। ਪਰਚਾ ਹੋਣ ਤੋਂ ਬਾਅਦ ਚ ਜਿਹੜਾ ਦੂਜਾ ਪਰਿਵਾਰ ਆ ਜਿਨ੍ਹਾਂ ਤੇ ਪਰਚਾ ਹੋ ਜਾਂਦਾ ਆ, ਉਹ ਇੱਕ ਪਰਚਾ ਕ੍ਰੋਸ ਕਰਨ ਲਈ ਇੱਕ ਸਾਜ਼ਿਸ਼ ਰਚਦੇ ਆ। ਸਾਜ਼ਿਸ਼ ਰਚਣ ਤੋਂ ਬਾਅਦ ਚ ਉਹ ਆਪਣੇ ਘਰ ਜਿਹੜੀ ਆ ਉਹ ਅੱਗ ਲਗਾ ਲੈਂਦੇ ਆ। ਅੱਗ ਲਗਾਉਣ ਤੋਂ ਬਾਅਦ ਚ ਉਹਨਾਂ ਦਾ ਇਰਾਦਾ ਹੁੰਦਾ ਕਿ ਵੀ ਪਰਚਾ ਕ੍ਰੋਸ ਹੋ ਜੇ, ਕਿਉਂਕਿ ਜੇ ਇੱਕ ਇਹ ਬਹੁਤ ਭਲਾ ਮਾਨਸ ਪਰਿਵਾਰ ਆ, ਉਦਾਂ ਦਾ ਕਿਸੇ ਪੁਲਿਸ ਵਾਲੇ ਨੇ ਕੋਈ ਚੱਕਰ ਨਹੀਂ ਮਾਰਿਆ, ਕਿਸੇ ਨੂੰ ਅਰੈਸਟ ਨਹੀਂ ਕੀਤਾ। ਜਿਹੜੇ ਪਹਿਲਾਂ ਹੀ ਦੋ ਬੰਦੇ ਅਰੈਸਟ ਕੀਤੇ ਗਏ, ਉਹ ਕੀਤੇ ਗਏ ਆ। ਬਾਅਦ ਚੋਂ ਕੋਈ ਪੁਲਿਸ ਨੇ ਗੇੜਾ ਨਹੀਂ ਮਾਰਿਆ, ਨਾ ਕੋਈ ਬੰਦਾ ਅਰੈਸਟ ਕੀਤਾ। ਔਰ ਜਿਹੜਾ ਹੁਣ ਜਿਹੜਾ ਕੱਲ੍ਹ ਮੈਂ ਵੀ ਐਸਐਚਓ ਸਾਹਿਬ ਨੂੰ ਕਿਹਾ ਵੀ ਐਸਐਚਓ ਸਾਹਿਬ, ਇਹ ਜਿਹੜਾ ਆ ਪਰਚਾ ਕੋਈ ਪਰਿਵਾਰ ਤੇ ਝੂਠਾ ਨਾ ਕਰ ਦਿਓ, ਭਲਾ ਮਾਨਸ ਪਰਿਵਾਰ ਆ, ਇਹ ਤੇ ਅੱਗੇ ਹੀ ਰਗੜਿਆ ਪਿਆ, ਇੱਕੋ ਹੀ ਉਹਨਾਂ ਦੇ ਘਰ 'ਚ ਬੰਦਾ ਸੀ ਜਿਹੜਾ ਜਤਿੰਦਰਪਾਲ ਹੀ ਕਮਾਉਣ ਵਾਲਾ, ਤੇ ਉਹਦੇ ਤੇ ਜਿਹੜੀਆਂ ਤੇਜ਼ ਧਾਰ ਹਥਿਆਰਾਂ ਨਾਲ ਸੱਟਾਂ ਲੱਗੀਆਂ ਨੇ ਬਹੁਤ ਜ਼ਿਆਦਾ, ਉਹਦਾ ਇਲਾਜ ਹੀ ਮਸਾਂ ਕਰਾਉਣ ਰਿਹਾ ਪਰਿਵਾਰ। ਤੇ ਜਿਹੜਾ ਕਿ ਫਿਰ ਵੀ ਐਸਐਚਓ ਸਾਹਿਬ ਨੇ ਪਰਚਾ ਕਰਤਾ ਆ। ਔਰ ਅੱਜ ਮੈਂ ਐਸਐਚਓ ਸਾਹਿਬ ਨੂੰ ਮਿਲ ਕੇ ਆਇਆ, ਮੈਂ ਉਹਨਾਂ ਨੂੰ ਕਹਿ ਕੇ ਆਇਆ ਆ ਵੀ ਜੇ ਤੁਸੀਂ ਇਹ ਜਿਹੜਾ ਝੂਠਾ ਪਰਚਾ ਕੀਤਾ ਆ, ਜੇ ਤੁਸੀਂ ਖਾਰਜ ਨਾ ਕੀਤਾ, 4-5 ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਆ, ਜੇ ਉਹ ਨਹੀਂ ਖਾਰਜ ਕਰਦੇ ਤੇ ਉਹ ਤੋਂ ਬਾਅਦ ਚ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਕਰਾਂਗੇ ਜੀ ਔਰ ਸੜਕਾਂ ਤੇ ਉਤਰਾਂਗੇ ਇਸ ਮਸਲੇ ਦੇ ਵਿੱਚ, ਕਿਉਂਕਿ ਗਰੀਬ ਪਰਿਵਾਰਾਂ ਨਾਲ ਹਮੇਸ਼ਾ ਹੀ ਧੱਕੇ ਹੁੰਦੇ ਆਏ ਆ, ਬੇਇਨਸਾਫੀ ਹੁੰਦੀ ਆਈ ਹੈ ਜੀ।
ਠੀਕ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।